ਸਤਿ ਸ੍ਰੀ ਅਕਾਲ ਜੀ, ਇਸ ਵੀਡੀਓ 'ਚ ਤੁਹਾਡਾ ਸਵਾਗਤ ਆ। ਇਹ ਵੀਡੀਓ ਜਾਂ ਪਲੇਲਿਸਟ ਵੀ ਕੋਲੈਸਟਰੋਲ ਦੇ ਉੱਪਰ ਹੀ ਆ, ਪਰ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਕਿ ਮਸਾਲਿਆਂ ਦੇ ਨਾਲ ਜਿਹੜੇ ਸਾਡੇ ਰਸੋਈ ਵਿੱਚ ਪਏ ਆ, ਉਹ ਕਿੰਨੇ ਖਾਣੇ ਆ ਅਤੇ ਕਿਹੜੇ ਖਾਣੇ ਆ ਤਾਂ ਕਿ ਸਾਡਾ ਕੋਲੈਸਟਰੋਲ ਕਾਬੂ 'ਚ ਰਹੇ, ਕਿਉਂਕਿ ਜਦੋਂ ਵੱਧ ਜਾਂਦਾ ਫਿਰ ਨਾ ਕੁਛ ਵੀ ਹੋ ਸਕਦਾ ਵਾ। ਅਤੇ ਇਸ ਕਰਕੇ ਨਹੀਂ ਅਸੀਂ ਉਸ ਤਰ੍ਹਾਂ ਕੁਦਰਤੀ ਚੀਜ਼ਾਂ ਖਾ ਕੇ ਉਸਨੂੰ ਠੀਕ ਰੱਖਣਾ ਵਾ। ਤਾਂ ਲਓ ਸ਼ੁਰੂ ਕਰਦੇ ਹਾਂ। ਪਹਿਲਾ ਹੈਗਾ, ਤੁਹਾਨੂੰ ਦੱਸ ਰਿਹਾ, ਮੇਥੀ। ਇਸ ਪੰਜਾਬੀ ਸਮਾਜ 'ਚ ਨਾ ਮੇਥੀ ਕਹਿੰਦੇ, ਨਿੱਕੀ ਨਿੱਕੀ ਜਿਹੜੀ ਹੁੰਦੀ ਆ ਮੇਥੀ ਕਹਿੰਦੇ ਆ, ਅਤੇ ਉਹ ਜ਼ਮੀਨ 'ਤੇ ਵਿਛ ਜਾਂਦੀ ਆ, ਸਰਦੀ 'ਚ ਹੁੰਦੀ ਆ, ਅਤੇ ਮੇਥੇ ਹੁਣ ਤਿੰਨ ਫੁੱਟ ਤੱਕ ਚੱਲ ਜਾਂਦੇ, ਪਸ਼ੂਆਂ ਨੂੰ ਵੀ ਪਾ ਦਿੰਦੇ ਹਾਂ ਅਸੀਂ। ਮੈਂ ਮੇਥਿਆਂ ਦੀ ਗੱਲ ਕਰਦਾ ਨੇ, ਮੇਥਰੇ ਵੀ ਕਹਿੰਦੇ, ਕਈ ਮੇਥੀ ਕਹਿੰਦੇ ਆ। ਅਤੇ ਉਹ ਮੇਥੀ ਵੀ ਮਿਲਦੀ ਬਾਜ਼ਾਰ 'ਚੋਂ, ਪਰ ਮੇਥੀ ਨਹੀਂ, ਮੈਂ ਮੇਥਰਿਆਂ ਦੀ ਗੱਲ ਕਰਦਾ, ਮੇਥਿਆਂ ਦੀ, ਜਿਹੜੇ ਥੋੜ੍ਹੇ ਮੋਟੇ ਹੁੰਦੇ ਆ, ਠੀਕ ਆ। ਤਾਂ ਉਹ ਆਪਾਂ ਖਾਣੇ ਆ। ਅਤੇ ਮੇਥਿਆਂ ਦੇ ਜਿਹੜੇ ਨਾ ਇਹ ਬੀਜ ਹੁੰਦੇ ਆ, ਉਹਨਾਂ ਵਿੱਚ ਨਾ ਇੱਕ ਟ੍ਰਿਗਨੇਲੀਨ ਨਾਂ ਦਾ ਕੈਮੀਕਲ ਕੰਪਾਊਂਡ ਹੁੰਦਾ ਵਾ, ਜਿਹੜਾ ਕੋਲੈਸਟਰੋਲ ਵੀ ਘਟਾਉਂਦਾ ਵਾ, ਅਬਜ਼ੋਰਬ ਨਹੀਂ ਹੁੰਦਾ ਬੋਡੀ ਦੇ ਵਿੱਚ, ਇਸ ਕਰਕੇ ਉਹ ਘੱਟ ਰੱਖਦਾ ਵਾ, ਅਤੇ ਉਹ ਸ਼ੂਗਰ ਵੀ ਨਹੀਂ ਹੋਣ ਦਿੰਦਾ। ਸ਼ੂਗਰ ਬੜੀ ਪੰਜਾਬ 'ਚ ਵਧੀ ਹੈ, ਠੀਕ ਆ। ਅਤੇ ਨਾ ਉਹ ਟਰਾਈਗਲਿਸਟਰੋਲ, ਉਹਨਾਂ ਨੂੰ ਵੀ ਕਾਬੂ 'ਚ ਰੱਖਦਾ ਵਾ। ਸੋ ਕੀ ਕਰਨਾ, ਮੇਥੀ ਨੂੰ ਜਾਂ ਤਾਂ ਪਾਊਡਰ ਬਣਾ ਲਿਓ, ਇੱਕ ਚਮਚਾ ਖਾ ਲਿਆ, ਜਾਂ ਇਹਨੂੰ ਭੇਂ ਲਿਆ ਰਾਤ ਨੂੰ ਅਤੇ ਉਹ ਚਮਚਾ ਇੱਕ ਉੱਦਾਂ ਚੱਬ ਲਿਆ, ਜਾਂ ਉਹਨੂੰ ਭੇਂ ਲਿਆ, ਸਵੇਰੇ ਉਹਦੇ ਪੁੰਗਰ ਨਹੀਂ ਛੱਡ ਦਿੱਤੀ ਤਾਂ ਉਹ ਅਤੇ ਉਹ ਉਹਦੇ ਜਿਹੜੇ ਉਹ ਸਪਰਾਊਟ ਜਿਹਾ ਉਹ ਖਾ ਲਏ, ਠੀਕ ਆ। ਇਹ ਹੋ ਗਿਆ। ਅਤੇ ਜਾਂ ਉਹਦੇ ਰੋਟੀਆਂ 'ਚ ਵੀ ਪਾ ਲਈ, ਵੈਸੇ ਉਹਦਾ ਫਾਇਦਾ ਹੀ ਹੈ ਨਾ, ਅਤੇ ਜਾਂ ਸਾਗ 'ਚ ਪਾ ਲਈ, ਅਤੇ ਜਾਂ ਦਾਲ ਸ ਤੜਕੇ ਵਿੱਚ ਹੀ ਪਾ ਲੈਂਦੇ ਆ। ਇੱਕ ਜਿਹੜੀ ਉਹਨੂੰ ਸੁੱਕੀ ਮਿਲਦੀ ਨਾ ਮੇਥੀ, ਉਹ ਤੜਕਾ ਤੁੜਕਾ ਲਾ ਉਹਦੇ ਵਿੱਚ ਪਾ ਲਈ, ਠੀਕ ਆ। ਸੋ ਇਹ ਖਾਣੀ ਤਾਂ ਔਖੀ ਨਹੀਂ ਗੀ ਤਾਂ, ਪਰ ਇਹਨੂੰ ਮਿਸ ਨਾ ਕਰਿਆ ਕਰੋ। ਜਦੋਂ ਮਿਸ ਕਰਦੇ ਹਾਂ ਤਾਂ ਫਿਰ ਸਾਨੂੰ ਕੋਲੈਸਟਰੋਲ ਦੀ ਪ੍ਰੋਬਲਮ ਆਉਂਦੀ ਆ ਅਤੇ ਸ਼ੂਗਰ ਦੀ ਵੀ। ਕਮ ਸੇ ਕਮ ਇਹ ਆਪਣਾ ਰੋਲ ਤਾਂ ਪੂਰਾ ਕਰੇ ਨਾ। ਪਰ ਇੰਨਾ ਖਿਆਲ ਰੱਖਣਾ, ਜਿਹੜੇ ਬੀਜ ਆ ਇਹਦੇ ਨਾ ਮੇਥੀ ਦੇ, ਉਹ ਅਠਾਰਾਂ ਸਾਲ ਤੋਂ ਘੱਟ ਬੱਚੇ ਨੂੰ ਨਹੀਂ ਦੇਣੇ, ਅਤੇ ਉਹਨਾਂ ਖਿਆਲ ਰੱਖ ਲਿਓ ਫਿਰ ਉਹ, ਕਿਉਂਕਿ ਉਹ ਅਤੇ ਉਹ ਬੱਚੇ ਨੂੰ ਨਹੀਂ ਦੇਣੇ। ਤਾਂ ਇਹ ਹੋ ਗਿਆ ਮੇਥੀ। ਬਾਕੀ ਮਸਾਲੇ ਤਾਂ ਹੋਰ ਵੀ ਬਹੁਤ ਸਾਡੇ ਆ, ਹਜ਼ਾਰਾਂ ਸਾਲਾਂ ਤੋਂ ਅਸੀਂ ਯੂਜ਼ ਕਰ ਰਹੇ ਹਾਂ, ਠੀਕ ਆ।
ਆਹ ਜਿਹੜੇ ਜਿਹੜੀ ਮਾਡਰਨ ਸਾਇੰਸ ਆ, ਇਹਨਾਂ ਤੋਂ ਹੁਣ ਡਿਵੈਲਪ ਕੀਤੀ ਆ ਡਰੱਗ ਨਾ ਸਟੈਟਨ। ਪਰ ਸਾਡੇ ਜਿਹੜੇ ਅਸੀਂ ਆਯੁਰਵੈਦ ਅਸੀਂ ਉਹਦੇ ਕਰਦੇ ਸੀ, ਠੀਕ ਰੱਖਦੇ ਸੀ ਇਹਨਾਂ ਮਸਾਲਿਆਂ ਦੇ ਨਾਲ ਹੀ। ਅਤੇ ਬਾਕੀ ਮਸਾਲੇ ਕਿਹੜੇ ਆ? ਅਤੇ ਮੇਥੀ ਦੱਸਤਾ, ਉਹ ਤੋਂ ਅੱਗੇ ਹੈਗਾ ਸਿਨਾਮੋਨ ਜਾਂ ਦਾਲਚੀਨੀ। ਅਸੀਂ ਇਹ ਵੀ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਇੰਡੀਅਨ ਓਰੀਜਨ ਦੀ, ਇੱਕ ਸ਼੍ਰੀਲੰਕਨ ਦੀ। ਸ਼੍ਰੀਲੰਕਨ ਦੀ ਜਿਹੜੇ ਬੰਦੇ ਅਫੋਰਡ ਕਰ ਸਕਦੇ ਆ, ਔਨਲਾਈਨ ਜਿਹੜੇ ਪੜ੍ਹੇ ਲਿਖੇ ਖਰੀਦ ਸਕਦੇ ਆ, ਉਹ ਵਧੀਆ ਹੁੰਦੀ ਆ। ਪਰ ਨਾ ਹੋਵੇ ਤਾਂ ਕੰਮ ਚਲਾਉਣ ਲਈ ਇੰਡੀਆ ਵਾਲੀ ਠੀਕ ਆ। ਇਹਦਾ ਸੌਖਾ ਕੰਮ ਪੀਣ ਲਈ ਕਿ ਜਦੋਂ ਚਾਹ ਪੀਤੀ ਦਿਹਾੜੀ ਇੱਕ ਅੱਧਾ ਦਿਨ ਥੋੜ੍ਹਾ ਟੁਕੜਾ ਪਾ ਲਿਆ ਅਤੇ ਇਹਨੇ ਇਹ ਇੰਨਾ ਹੀ ਜ਼ਿਆਦਾ ਲੋੜ ਆ, ਕਿਉਂਕਿ ਪਾਊਡਰ ਬਾਹਰੋਂ ਨਾ ਹੋਵੇ, ਪਾਊਡਰ ਦੇ ਵਿੱਚ ਨਾ ਫਿਰ ਹੋਰ ਪਾਉਂਦੇ ਆ, ਹੋਰ ਰਲਾਉਂਦੇ ਇੰਪਿਉਰਟੀਆਂ ਜਿਹੀਆਂ, ਤਾਂ ਉਹ ਫਿਰ ਸਹੀ ਨਹੀਂ ਹੁੰਦੀ ਕਈ ਵਾਰੀ, ਠੀਕ ਆ। ਜਾਂ ਤਾਂ ਆਪਦੀ ਕੁੱਟ ਲਈ ਜਾਂ ਟੁਕੜਾ ਥੋੜ੍ਹਾ ਜਿਹਾ ਚਾਹ 'ਚ ਪਾ ਕੇ ਪੀ ਲਿਆ। ਅਤੇ ਇਹ ਵੀ ਇਹ ਸ਼ੂਗਰ ਤਾਂ ਬਹੁਤ ਜ਼ਿਆਦਾ ਘਟਾਉਂਦੀ ਆ ਅਤੇ ਕੋਲੈਸਟਰੋਲ ਵੀ ਘਟਾਉਂਦੀ ਆ ਅਤੇ ਟਰਾਈਗਲਿਸਰਾਈਡ ਵੀ ਘਟਾਉਂਦੀ ਆ ਅਤੇ ਟੋਟਲ ਕੋਲੈਸਟਰੋਲ ਵੀ ਘਟਾਉਂਦੀ ਆ। ਸੋ ਦੂਜਾ ਹੋ ਗਿਆ ਸਿਨਾਮੋਨ ਜਾਂ ਦਾਲਚੀਨੀ। ਤੀਜੇ ਨੰਬਰ 'ਤੇ ਆ ਉਹ ਇਕੱਲਾ ਕੋਲੈਸਟਰੋਲ ਹੀ ਘਟਾਉਂਦਾ ਵਾ, ਉਹ ਬਾਕੀ ਚੀਜ਼ਾਂ ਤਾਂ ਨਹੀਂ ਘਟਾਉਂਦਾ। ਉਹ ਹੈਗਾ ਧਨੀਆ, ਧਨੀਏ ਦੇ ਬੀਜ, ਕੋਰੀਐਂਡਰ ਸੀਡਜ਼। ਮੈਂ ਧਨੀਏ ਪੱਤੇ ਦੀ ਗੱਲ ਨਹੀਂ ਕਰਦਾ, ਚਲੋ ਪਾਉਣੇ ਖਾ ਲਓ, ਦਾਲ ਸਬਜ਼ੀ ਦੇ ਉੱਤੇ ਭੁੱਕ ਲਿਆ, ਉਹ ਅਲੱਗ ਚੀਜ਼ ਆ, ਪਰ ਸੀਡ ਤੁਹਾਨੂੰ ਖਾਣੇ ਪੈਣੇ। ਕਿ ਇੱਕ ਖਾਣੇ ਕਿੱਦਾਂ, ਇੱਕ ਚਮਚਾ ਰਾਤ ਨੂੰ ਭਿਉਂ ਲੈਣਾ, ਸਵੇਰ ਨੂੰ ਪੁਣ ਲੈਣਾ, ਉਹ ਜਿਹੜਾ ਪਾਣੀ ਆ ਉਹ ਪਾਣੀ ਪੀ ਲੈਣਾ, ਠੀਕ ਆ। ਅਤੇ ਇਹਨੂੰ ਇੱਕ ਦੋ ਮਹੀਨੇ ਖਾਈ ਜਾਣਾ, ਜਦ ਤੱਕ ਤੇਰਾ ਕੋਲੈਸਟਰੋਲ ਨੋਰਮਲ ਹੋ ਜਾਊਗਾ। ਡਾਕਟਰ ਕਹਿੰਦਾ ਤੇਰਾ ਕੋਲੈਸਟਰੋਲ ਨੋਰਮਲ, ਅਤੇ ਫਿਰ ਇਹਨੂੰ ਇਹਨੂੰ ਛੱਡਣਾ ਨਹੀਂ ਗਾ, ਫਿਰ ਦਾਲ ਸਬਜ਼ੀ ਵਿੱਚ ਲਗਾਤਾਰ ਘਰੇ ਦੱਸ ਦੇਣਾ ਵੀ ਇਹਨੂੰ ਪਾਇਆ ਕਰੋ, ਠੀਕ ਆ। ਅਤੇ ਧਨੀਏ ਦਾ ਪਾਊਡਰ ਕਰ ਕੁੱਟ ਕੇ ਨਾ ਫਿਰ ਦਾਲ ਸਬਜ਼ੀ ਤੜਕੇ 'ਚ ਇੱਕ ਪਾ ਲਿਆ ਚਮਚਾ। ਅਤੇ ਤੀਜਾ ਹੋ ਗਿਆ। ਚੌਥੇ ਨੰਬਰ 'ਤੇ ਜਿਹੜਾ ਮੈਂ ਦੱਸ ਰਿਹਾ ਉਹ ਹੈਗਾ ਕਲੌਂਜੀ। ਵੈਸੇ ਇਹਨੂੰ ਨਾ ਜਾਂ ਬਲੈਕ ਸੀਡ ਕਹਿੰਦੇ ਆ ਇੰਗਲਿਸ਼ 'ਚ, ਪਰ ਇਹਦਾ ਅਤੇ ਜਾਂ ਇਹਦਾ ਨੇਮ ਹੈਗਾ ਵਾ Nigella sativa, N I G E double L A S A T I V V A, Nigella sativa. ਪਰ ਇਹਨੂੰ ਉਹਨਾਂ ਜਿਹੜੇ ਅਮਰੀਕਨ ਸਾਇੰਟਿਸਟ ਆ, ਉਹ ਇਹਨੂੰ ਕਹਿੰਦੇ ਆ ਕਿ ਇਹ ਬਲੈਕ ਕਿਊਮਨ ਆ, ਕਾਲਾ ਜੀਰਾ ਵਾ। ਨਹੀਂ, ਕਾਲਾ ਜੀਰਾ ਤਾਂ ਕੋਈ ਹੁੰਦਾ ਹੀ ਨਹੀਂ, ਕਿਉਂਕਿ ਉਹਨਾਂ ਨੂੰ ਕਲੌਂਜੀ ਕਹਿਣੀ ਨਹੀਂ ਆਉਂਦੀ, ਫਿਰ ਇੱਦਾਂ ਇਹਨੂੰ ਕਹਿੰਦੇ ਆ ਬਲੈਕ ਕਿਊਮਨ ਕਹਿੰਦੇ ਵਾ, ਕਾਲਾ ਜੀਰਾ। ਪਰ ਉੱਦਾਂ ਇਹਦੀਆਂ ਬਹੁਤ ਸਟੱਡੀ ਹੋਈਆਂ ਇੱਥੇ ਕਿ ਇਹ ਤਾਂ ਇੱਕ ਸੋਨਾ ਹੀ ਆ, ਠੀਕ ਹੈ। ਤੁਸੀਂ ਕਿੱਦਾਂ ਕਰਨਾ, ਇਹਨੂੰ ਲੈ ਆਉਣੀ ਆ, ਤੁਸੀਂ ਬਸ ਕਰਿਆਨੇ ਵਾਲੀ ਦੁਕਾਨ 'ਤੇ ਜਾਣਾ, ਮੈਂ ਕਲੌਂਜੀ ਲੈਣੀ ਆ, ਹੁਣ ਤੁਹਾਨੂੰ ਤਾਂ ਸੌ ਗ੍ਰਾਮ ਲੈ ਆਇਓ ਜਾਂ ਪੰਜਾਹ ਗ੍ਰਾਮ ਲੈ ਲਿਓ, ਤੁਹਾਨੂੰ ਕੁੱਟ ਕੇ ਰੱਖ ਲਿਓ, ਬਸ ਅੱਧਾ ਕੁ ਚਮਚਾ ਦਾ ਖਾ ਲਿਆ ਕਰੋ। ਅਤੇ ਇਹ ਇਹ ਸ਼ੂਗਰ ਵੀ ਘਟਾਉਂਦੀ ਆ, ਕੋਲੈਸਟਰੋਲ ਵੀ ਘਟਾਉਂਦੀ ਆ, ਟਰਾਈਗਲਿਸਰਾਈਡ ਵੀ ਘਟਾਉਂਦੀ ਆ, ਠੀਕ ਆ। ਇਹ ਹੋ ਗਿਆ। ਚਾਰ ਪੰਜਵਾਂ ਹੈਗਾ ਹਲਦੀ। ਹਲਦੀ ਨੂੰ ਖਾਣ ਲਈ ਤਾਂ ਅੱਗੇ ਤੜਕੇ 'ਚ ਪਾ ਲਈ ਜਾਂ ਉਹਨੂੰ ਕਿ ਦੁੱਧ ਵੀ ਪੀਂਦੇ ਹੁੰਦੇ ਨਾ, ਦੁੱਧ 'ਚ ਪਾ ਕੇ। ਪਰ ਜਦੋਂ ਉਹ ਖਾਧੀ ਨਾਲ ਉਹਦੇ ਤੁਸੀਂ ਉਹ ਹਲਦੀ ਖਾਧੀ ਅਤੇ ਨਾਲ ਉਹਦੇ ਨਾਲ ਇੱਕ ਦੋ ਦਾਣੇ ਕਾਲੀ ਮਿਰਚ ਦੇ ਨਾ ਉਹ ਕੁੱਟ ਕੇ ਪਾ ਲੈ, ਅਤੇ ਉਹ ਅੱਡ ਵੀ ਘਟਾਉਂਦੀ ਆ, ਉਹ ਕੋਲੈਸਟਰੋਲ ਵੀ ਘਟਾਉਂਦੀ ਆ, ਉਹ ਟਰਾਈਗਲਿਸਰਾਈਡ ਵੀ ਘਟਾਉਂਦੀ ਆ, ਟੋਟਲ ਕੋਲੈਸਟਰੋਲ ਵੀ ਘਟਾਉਂਦੀ ਆ ਕਾਲੀ ਮਿਰਚ। ਪਰ ਤੁਸੀਂ ਜਦੋਂ ਨਾਲ ਜਾਂਦੇ ਆ, ਉਹਦੇ ਨਾਲ ਇਕੱਠਿਆਂ ਯੂਜ਼ ਕਰਦੇ ਆ, ਤਾਂ ਉਹ ਨਾ ਕਰਕਿਊਮਨ ਇੱਕ ਹੁੰਦਾ ਕੈਮੀਕਲ ਕੰਪਾਊਂਡ ਹਲਦੀ ਦੇ ਵਿੱਚ, ਉਹ ਜ਼ਿਆਦਾ ਅਬਜ਼ੋਰਬ ਹੁੰਦਾ ਵਾ, ਠੀਕ ਆ। ਅਤੇ ਇਸ ਕਰਕੇ ਉਹਨੂੰ ਤੁਸੀਂ ਵੀ ਇਕੱਠਿਆਂ ਨੂੰ ਖਾ ਲਿਆ ਕਰਨਾ ਵਾ, ਦਾਲ ਸਬਜ਼ੀ ਪਾ ਲੈ। ਅਤੇ ਛੇ ਮਸਾਲੇ ਆ ਜਿਹੜੇ ਮੈਂ ਤੁਹਾਨੂੰ ਦੱਸੇ ਆ ਕਿ ਮੇਥੀ ਅਤੇ ਦਾਲਚੀਨੀ ਤਾਂ ਸ਼ੂਗਰ ਲਈ ਬਹੁਤ ਜ਼ਿਆਦਾ ਆ। ਜੇ ਕਈਆਂ ਦੀ ਸ਼ੂਗਰ ਹੀ ਘਰਾਂ 'ਚ ਵਧੀ ਹੁੰਦੀ ਨਾ, ਇਹ ਤਾਂ ਬਹੁਤ ਵਧੀਆ। ਅਤੇ ਨਾਲ ਆਹ ਹੈਗੇ ਆ ਫਿਰ ਕਲੌਂਜੀ ਅਤੇ ਧਨੀਆ ਅਤੇ ਹਲਦੀ ਅਤੇ ਇੱਕ ਰਹਿ ਗਿਆ ਉਹ ਇਹਦਾ ਕਾਲੀ ਮਿਰਚ। ਇਹ ਛੇ ਮਸਾਲੇ ਦੱਸੇ ਆ ਅਤੇ ਛੇ ਇੱਦਾਂ ਹੀ ਖਾਣੇ ਆ। ਮਸਾਲੇ ਸਾਡੇ ਕੋਲ ਬਹੁਤ ਜ਼ਿਆਦਾ ਆ ਸਾਡੇ ਵਰਲਡ ਦੇ ਵਿੱਚ। ਸਾਡੀ ਪ੍ਰੋਬਲਮ ਹੈਗੀ ਆ ਕੋਲੈਸਟਰੋਲ ਦੀ ਅਤੇ ਸ਼ੂਗਰ ਦੀ। ਤਾਂ ਇਹ ਤੁਸੀਂ ਇਹਦੇ ਨਾਲ ਇਹ ਇਸ ਤਰੀਕੇ ਨਾਲ ਖਾਣੇ ਆ, ਕਿਉਂਕਿ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਗਾ ਅਤੇ ਮਸਾਲੇ ਹੀ ਆ, ਪਰ ਜ਼ਿਆਦਾ ਮਸਾਲੇ ਨਹੀਂ ਖਾਣੇ, ਉਨੇ ਹੀ ਖਾਣੇ ਜਿੰਨੇ ਕੁ ਸਾਡੇ ਸਾਡੀ ਬੋਡੀ ਨੂੰ ਨੁਕਸਾਨ ਨਾ ਹੋਵੇ। ਇਹ ਨਹੀਂ ਇਕੱਲਾ ਮਸਾਲਿਆਂ 'ਤੇ ਨਹੀਂ ਜਾਣਾ, ਮਸਾਲਿਆਂ ਦਾ ਜਿੰਨਾ ਕੁ ਰੋਲ ਹੁੰਦਾ ਵਾ ਸਾਡੇ ਖਾਣ ਪੀਣ ਦੇ ਵਿੱਚ, ਉਨਾ ਹੀ ਰੱਖਣਾ। ਪਰ ਖਾਣੇ ਇਹ ਹੈ ਕਿ ਸਾਡਾ ਇਹ ਸਾਡਾ ਕੋਲੈਸਟਰੋਲ ਸਾਡਾ ਕਾਬੂ 'ਚ ਰਹੇ, ਤਾਂ ਇਸ ਤਰੀਕੇ ਨਾਲ ਇਹ ਇਹ ਕਾਬੂ ਰਹਿ ਸਕਦਾ ਵਾ। ਅਤੇ ਬਾਕੀ ਪਲੇਲਿਸਟਾਂ ਸਾਰੀਆਂ ਸੁਣ ਲਓ, ਸਾਰੀਆਂ ਸੁਣੋਗੇ ਤਾਂ ਫਿਰ ਇਹਨੂੰ ਆਪਣੇ ਜ਼ਿੰਦਗੀ ਦੇ ਵਿੱਚ ਉਹ ਲਾਗੂ ਕਰਾਂਗੇ, ਫਿਰ ਤੁਹਾਡਾ ਇਹ ਕਾਬੂ ਹੋ ਜਾਊਗਾ। ਸੋ ਕੋਲੈਸਟਰੋਲ ਕਾਬੂ ਕਰਨ ਦਾ ਬਹੁਤ ਜ਼ਰੂਰੀ ਆ। ਅਤੇ ਕਈ ਯੰਗ ਮੁੰਡੇ ਵੀ ਇੱਥੇ ਮਰੇ ਮਰੇ ਆ, ਬਾਹਰ ਵੀ, ਕੈਨੇਡਾ 'ਚ ਵੀ, ਪੰਜਾਬ 'ਚ ਵੀ ਹਾਰਟ ਅਟੈਕ ਹੋਏ ਆ, ਉਹਨਾਂ ਨੂੰ ਬ੍ਰੇਨ ਸਟਰੋਕ ਹੋਇਆ। ਪਰ ਜੇ ਅਸੀਂ ਥੋੜ੍ਹਾ ਜਿਹਾ ਖਾਣ ਪੀਣ ਨਾਲ ਆਪਣਾ ਧਿਆਨ ਕਰੀਏ ਨਾ, ਸਾਡੀ ਬੋਡੀ ਹੈ, ਤਾਂ ਫਿਰ ਕੋਈ ਪ੍ਰੋਬਲਮ ਨਹੀਂ ਆਊਗੀ। ਅਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ, ਐਡਵਾਂਸ ਨੌਲੇਜ ਮੈਂ ਤੁਹਾਨੂੰ ਦਊਂਗਾ ਅਤੇ ਹਾਲੇ ਹੋਰ ਵੀਡੀਓ ਪਾਇਆ ਕਰੂੰਗਾ। ਅਤੇ ਇਹਦੇ ਨਾਲ ਤੁਸੀਂ ਆਪਣੇ ਆਪ ਨੂੰ ਬਗੈਰ ਦਵਾਈ ਤੋਂ ਤੁਸੀਂ ਆਪਣਾ ਨਾ ਸਰੀਰ ਠੀਕ ਰੱਖ ਸਕਦੇ ਹੋ। ਸੋ ਵੀਡੀਓ ਸੁਣਨ ਲਈ ਤੁਹਾਡਾ ਬਹੁਤ ਧੰਨਵਾਦ।